ਕਈ ਵਾਰ ਬੰਦਾ ਹੱਥ ਦੇ ਵਿੱਚ ਚਾਹ ਦਾ ਕੱਪ ਫੜੀ ਜਾਂਦਾ ਬੈਠਾ ਹੈ, ਮੂੰਹ ਤੱਕ ਜਾਂਦੇ ਜਾਂਦੇ ਮੱਖੀ ਪੈ ਜਾਂਦੀ ਹੈ। ਉਹਨਾਂ ਨੇ ਵਾਅਦਾ ਕੀਤਾ ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਉਹ ਵਾਅਦਾ ਉਹ ਨਿਭਾਉਣਾ ਚਾਹੁੰਦੇ ਨੇ। ਬਣਾ ਦਿਓ ਜੀ, ਚੰਗੀ ਗੱਲ ਹੈ ਕਿ ਜੇ ਤੁਸੀਂ ਵਾਅਦਾ ਕੀਤਾ। ਉਹਨਾਂ ਦਾ ਕਹਿਣਾ ਹੈ Mohinder Bhagat ਜਿੱਤੇ 13 ਤਰੀਕ ਨੂੰ ਉਹ ਵਿਧਾਇਕ ਦੇ ਤੌਰ ਤੇ ਚੰਗੀਆਂ ਵੋਟਾਂ ਨਾਲ ਜਿੱਤ ਗਏ। ਅੱਜ ਫਿਰ ਉਹ ਸਪੀਕਰ ਸਾਹਿਬ ਕੋਲ ਗਏ, ਉਹਨਾਂ ਦੇ ਕਮਰੇ ਦੇ ਵਿੱਚ ਖੜ੍ਹ ਕੇ ਉਹਨਾਂ ਨੇ ਵਿਧਾਇਕ ਵਜੋਂ ਸੰਵਿਧਾਨ ਦੀ ਸਹੁੰ ਚੁੱਕੀ। ਕੋਈ ਵੀ ਬੰਦਾ ਉਦੋਂ ਤੱਕ ਵਿਧਾਇਕ ਕਹਾਉਣ ਦਾ ਹੱਕਦਾਰ ਨਹੀਂ, ਮੈਂਬਰ ਪਾਰਲੀਮੈਂਟ ਕਹਾਉਣ ਦਾ ਹੱਕਦਾਰ ਨਹੀਂ, ਜਦੋਂ ਤੱਕ ਉਦੋਂ ਸਹੁੰ ਨਹੀਂ ਚੁਕਾਈ ਜਾਂਦੀ ਸੰਵਿਧਾਨ ਦੀ। ਕਹਿੰਦੇ ਭਾਰਤੀ ਜਨਤਾ ਪਾਰਟੀ ਨੇ ਵੀ ਹਥਿਆਰ ਤਿੱਖੇ ਕਰ ਲਏ ਹੈ Mohinder Bhagat ਦੇ ਬਾਪੂ ਚੁੰਨੀ ਲਾਲ ਭਗਤ ਤੇ ਕਾਰਵਾਈ ਕਰਨ ਬਾਰੇ। ਉਹਨਾਂ ਨੇ ਕਹਿਤਾ ਸੀ ਕਿ ਮੈਂ ਤਾਂ ਜੀ ਸੰਨਿਆਸ ਲੈ ਲਿਆ, ਪਰ ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਵੀ ਸਾਡੇ ਕੋਲ ਤਾਂ ਸੰਨਿਆਸ ਨਾਂ ਦਾ ਕੋਈ ਪੱਤਰ ਆਇਆ ਹੀ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਗੱਲਬਾਤ ਕਰਾਂਗੇ ਅੱਜ ਜਲੰਧਰ ਵੈਸਟ ਤੋਂ ਜਿੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ Mohinder Bhagat ਵੱਲੋਂ ਅੱਜ ਸਹੁੰ ਚੁੱਕ ਲਈ ਗਈ। ਉਹਨਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੌਜੂਦ ਸੀ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਹਾ ਜਾ ਰਿਹਾ ਵੀ ਉਹਨਾਂ ਨੂੰ ਕੈਬਨਿਟ ਦੇ ਵਿੱਚ ਵੀ ਸ਼ਾਮਲ ਕੀਤਾ ਜਾਵੇਗਾ ਜੀ।
ਸ਼ਾਮਲ ਕਰਨਗੇ ਉਹ ਤਾਂ ਉਦੋਂ ਦੇਖਿਆ ਜਾਵੇਗਾ। ਕਈ ਵਾਰ ਬੰਦਾ ਹੱਥ ਦੇ ਵਿੱਚ ਚਾਹ ਦਾ ਕੱਪ ਫੜੀ ਜਾਂਦਾ ਬੈਠਾ ਹੈ, ਮੂੰਹ ਤੱਕ ਜਾਂਦੇ ਜਾਂਦੇ ਮੱਖੀ ਪੈ ਜਾਂਦੀ ਹੈ। ਉਹਨਾਂ ਨੇ ਵਾਅਦਾ ਕੀਤਾ ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਉਹ ਵਾਅਦਾ ਉਹ ਨਿਭਾਉਣਾ ਚਾਹੁੰਦੇ ਨੇ। ਬਣਾ ਦਿਓ ਜੀ, ਚੰਗੀ ਗੱਲ ਹੈ ਕਿ ਜੇ ਤੁਸੀਂ ਵਾਅਦਾ ਕੀਤਾ। ਅੱਗੇ ਚਾਰ ਚੋਣਾਂ ਹੋਰ ਆ ਰਹੀਆਂ ਨੇ, ਇਹ ਵੀ ਸਾਡੇ ਸਾਹਮਣੇ ਹੈ। ਸੋ ਉਹਨਾਂ ਦਾ ਕਹਿਣਾ ਹੈ Mohinder Bhagat ਜਿੱਤੇ 13 ਤਰੀਕ ਨੂੰ ਉਹ ਵਿਧਾਇਕ ਦੇ ਤੌਰ ਤੇ ਚੰਗੀਆਂ ਵੋਟਾਂ ਨਾਲ ਜਿੱਤ ਗਏ। ਅੱਜ ਫਿਰ ਉਹ ਸਪੀਕਰ ਸਾਹਿਬ ਕੋਲ ਗਏ, ਉਹਨਾਂ ਦੇ ਕਮਰੇ ਦੇ ਵਿੱਚ ਖੜ੍ਹ ਕੇ ਉਹਨਾਂ ਨੇ ਵਿਧਾਇਕ ਵਜੋਂ ਸੰਵਿਧਾਨ ਦੀ ਸਹੁੰ ਚੁੱਕ ਲਈ। ਇਹ ਸਾਨੂੰ ਸਾਰਿਆਂ ਨੂੰ ਪਤਾ, ਤੁਹਾਨੂੰ ਯਾਦ ਹੋਣਾ ਹੈ ਕਿ ਮਿਸਟਰ ਰਾਸਦ ਤੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਵੀ ਸਪੈਸ਼ਲ ਤੌਰ ਤੇ ਲਿਆਂਦਾ ਗਿਆ ਤੇ ਸੰਵਿਧਾਨ ਦੀ ਸਹੁੰ ਚੁਕਾਈ ਗਈ ਲੋਕ ਸਭਾ ਦੇ ਸਪੀਕਰ ਸਾਹਿਬ ਵੱਲੋਂ।
ਕੋਈ ਵੀ ਬੰਦਾ ਉਦੋਂ ਤੱਕ ਵਿਧਾਇਕ ਕਹਾਉਣ ਦਾ ਹੱਕਦਾਰ ਨਹੀਂ, ਮੈਂਬਰ ਪਾਰਲੀਮੈਂਟ ਕਹਾਉਣ ਦਾ ਹੱਕਦਾਰ ਨਹੀਂ, ਜਦੋਂ ਤੱਕ ਉਦੋਂ ਸਹੁੰ ਨਹੀਂ ਚੁਕਾਈ ਜਾਂਦੀ ਸੰਵਿਧਾਨ ਦੀ। ਸੋ ਇਹਨਾਂ ਨੂੰ ਸਹੁੰ ਚੁਕਾ ਤੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੂੰ ਅੱਗੇ ਫਿਰ ਮੰਤਰੀ ਮੰਡਲ ਦੇ ਵਿੱਚ ਲਿਆ ਜਾ ਸਕਦਾ ਹੈ, ਇਹ ਮੁੱਖ ਮੰਤਰੀ ਸਾਹਿਬ ਦਾ ਪ੍ਰੈਰੋਗੇਟਿਵ ਹੈ। ਉਹ ਦਿੱਲੀ ਗੇੜਾ ਗੂੜਾ ਜਿਹਾ ਮਾਰਿਆ ਇਹ ਦੋ ਕੁ ਦਿਨ, ਪਤਾ ਨਹੀਂ ਉੱਥੇ ਕੁਝ ਪੱਲੇ ਪਿਆ ਕਿ ਨਹੀਂ ਪਿਆ। ਉੱਥੇ ਉਹ ਯੋਜਨਾ ਕਮਿਸ਼ਨ ਨਾਲ ਵੀ ਗੱਲਬਾਤ ਕਰਕੇ ਆਏ ਨੇ, ਫੰਡਾਂ ਬਾਰੇ ਸੁਣਿਆ ਜਾਂਦਾ ਗੱਲ ਕੀਤੀ ਹੈ, ਸੋ ਪਤਾ ਲੱਗੇਗਾ। ਪਰ ਦੂਜੇ ਪਾਸੇ ਕਹਿੰਦੇ ਭਾਰਤੀ ਜਨਤਾ ਪਾਰਟੀ ਨੇ ਵੀ ਹਥਿਆਰ ਤਿੱਖੇ ਕਰ ਲਏ ਹੈ Mohinder Bhagat ਦੇ ਬਾਪੂ ਚੁੰਨੀ ਲਾਲ ਭਗਤ ਤੇ ਕਾਰਵਾਈ ਕਰਨ ਬਾਰੇ। ਉਹਨਾਂ ਨੇ ਕਹਿਤਾ ਸੀ ਕਿ ਮੈਂ ਤਾਂ ਜੀ ਸੰਨਿਆਸ ਲੈ ਲਿਆ, ਪਰ ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਵੀ ਸਾਡੇ ਕੋਲ ਤਾਂ ਸੰਨਿਆਸ ਨਾਂ ਦਾ ਕੋਈ ਪੱਤਰ ਆਇਆ ਹੀ ਨਹੀਂ, ਸਾਡੀ ਸੂਚੀ ਦੇ ਵਿੱਚ ਅਜੇ ਵੀ ਤੁਸੀਂ ਭਾਰਤੀ ਜਨਤਾ ਪਾਰਟੀ ਚੋਂ ਬੋਲਦੇ ਹੋ, ਲੱਡੂ ਵੰਡੇ, ਹੋਰ ਕਾਫੀ ਕੁਝ ਕੀਤਾ, ਤੇ ਭਾਰਤੀ ਜਨਤਾ ਪਾਰਟੀ ਵਾਲੇ ਇਹ 5-6 ਦਿਨ ਮਹੂਰਤ ਕਢਾਉਂਦੇ ਰਹੇ। ਜਦੋਂ ਉਹਨਾਂ ਦੇ ਪੁੱਤਰ ਨੂੰ ਟਿਕਟ ਮਿਲ ਗਈ, ਉਹਨਾਂ ਨੇ ਨਾਲ ਬੈਠ ਕੇ ਵੋਟ ਮੰਗੀ ਤੇ ਪਾਰਟੀ ਵਿਰੋਧੀ ਕਾਰਵਾਈ ਤਾਂ ਉਦੋਂ ਹੀ ਹੋ ਗਈ ਸੀ। ਤੁਸੀਂ ਹੁਣ ਤੱਕ ਇਹ ਸਾਰਾ ਕੁਝ ਉਡੀਕਦੇ ਕਿਸ ਵਾਸਤੇ ਰਹੇ? ਸਮਾਂ ਮੇਰਾ ਖਿਆਲ ਹੈ ਕਿ ਉਹ ਆ ਗਿਆ, ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਆ ਰਿਹਾ ਹੈ। ਸੁਨੀਲ ਜਾਖੜ ਸਾਹਿਬ ਕਾਰਵਾਈ ਕਰਨਗੇ ਕਿ ਇਹਨਾਂ ਵਿਰੁੱਧ ਪਾਰਟੀ ਵਿਰੋਧੀ ਗਤੀਵਿਧੀਆਂ ਦੀਆਂ। ਠੀਕ ਹੈ, ਮੁੰਡਾ MLA ਬਣ ਗਿਆ, ਆਖਰੀ ਪੜਾਅ ਉਮਰ ਦੇ ਵਿੱਚ ਹੈਗੇ ਹੈ, ਤੇ ਹੁਣ ਉਹਨਾਂ ਨੇ ਲੈਣਾ ਕੀ ਹੈਗਾ ਭਾਰਤੀ ਜਨਤਾ ਪਾਰਟੀ ਤੋਂ? ਮੁੰਡਾ 2.5 ਸਾਲ ਵਾਸਤੇ MLA ਬਣ ਗਿਆ, ਹੋ ਸਕਦਾ ਵਜ਼ੀਰ ਵੀ ਬਣ ਜੇ ਤੇ Mohinder Bhagat ਜਿਹੜਾ ਹੈਗਾ ਵਜ਼ੀਰ ਬਣ ਸਕਦੇ ਆ, ਕਿਉਂਕਿ ਮੀਤ ਹੇਅਰ ਸਾਹਿਬ ਵਾਲੀ ਪੋਸਟ ਖਾਲੀ ਪਈ ਹੈ।
ਇਸ ਸਮੇਂ ਆਮ ਆਦਮੀ ਪਾਰਟੀ ਦੇ Mohinder Bhagat ਪਹੁੰਚਣਗੇ ਪਹਿਲੀ ਜਿਹੜੀ ਸਹੁੰ ਚੱਕ ਸਮਾਗਮ ਉਹਨਾਂ ਦਾ ਅੱਜ ਚੰਡੀਗੜ੍ਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਪਹੁੰਚ ਚੁੱਕੇ ਨੇ। ਰੁਕ ਜਾ, ਰੁਕ ਜਾ, ਇਹ ਰੁਕ ਜਾ, ਆ ਜਾਣ ਦੋ, ਆ ਜਾਣ ਦੋ। ਪੂਰੇ ਤਸਵੀਰਾਂ ਨੇ ਗੱਲਬਾਤ ਵੀ ਕਰਦੇ ਆ
ਜੀ। ਆਖਰਕਾਰ ਅੱਜ ਦਿਨ ਆ ਹੀ ਗਿਆ ਜਿਸ ਦਾ ਇੰਤਜ਼ਾਰ ਸੀਗਾ, ਬਹੁਤ ਮਿਹਨਤ ਹੋਈ ਜੇ ਕਹੀਏ ਕਿ ਇਸ ਦਿਨ ਦੇ ਲਈ, ਤੇ ਸੀਐਮ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਜੀ, ਕੀ ਗੱਲਬਾਤ?
ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਹੈਗੀ ਹੈ ਔਰ ਇਹ ਸਾਰਾ ਹੀ ਜੋ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੈਨੂੰ ਟਿਕਟ ਵੀ ਮਿਲੀ ਔਰ ਉਹਨਾਂ ਦੇ ਬਦੌਲਤ ਮੈਂ ਜਿੱਤ ਕੇ ਅੱਜ ਆਇਆ ਹਾਂ ਔਰ ਅੱਜ ਓਥ ਸੈਰੇਮਨੀ ਹੈ, ਸੋ ਸੀਐਮ ਸਾਹਿਬ ਵੀ ਪਹੁੰਚ ਗਏ ਨੇ ਔਰ ਮੈਂ ਅੱਜ ਓਥ ਲੈ ਰਿਹਾ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੁਣਿਆ ਕਿ ਮੰਤਰੀ ਮੰਡਲ 'ਚ ਵੀ ਹਿੱਸਾ ਸ਼ਾਇਦ ਜਗ੍ਹਾ ਜਿਹੜੀ
ਬੜੀ ਛੇਤੀ ਹੋ ਜਾਊਗਾ ਜੀ।
ਇਹ ਸਾਰਾ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈਗਾ ਹੈ ਔਰ ਇਸ ਬਾਰੇ ਉਹ ਜ਼ਿਆਦਾ ਤੁਹਾਨੂੰ ਦੱਸ ਸਕਦੇ ਨੇ।
ਕਿਹੜੇ ਜਨਤਾ ਦੇ ਕਿਹੜੇ ਵੱਡੇ ਮੁੱਦੇ ਜਿਹੜੇ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਜਿਹੜੇ ਜਿਹਨਾਂ ਲੋਕਾਂ ਦਾ ਵਿਸ਼ਵਾਸ ਜਤਾਇਆ, ਸਾਨੂੰ ਵੋਟਾਂ ਪਾਈਆਂ?
ਦੇਖੋ, ਆਪਣੇ ਹਲਕੇ 'ਚ ਮੈਂ ਸਭ ਤੋਂ ਪਹਿਲੇ ਜੋ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਚਾਹੇ ਸੀਵਰੇਜ ਹੈ, ਵਾਟਰ ਸਪਲਾਈ, ਸਟਰੀਟ ਲਾਈਟ, ਹੋਰ ਜੋ ਸਰਕਾਰੀ ਉਹਨਾਂ ਦੀਆਂ ਲੋੜਾਂ ਹਨ, ਪੂਰੀਆਂ ਕਰਾਂਗੇ। ਔਰ ਮਾਨ ਸਾਹਿਬ ਪਹਿਲੇ ਹੀ ਪੰਜਾਬ ਦੀ ਜਨਤਾ ਨੂੰ ਬਹੁਤ ਜ਼ਿਆਦਾ ਸਹੂਲਤਾਂ ਦੇ ਰਹੇ ਹਨ। ਅੱਜ ਜੋ ਇਹ ਰਿਜ਼ਲਟ ਆਇਆ ਹੈ, ਇਸ ਗੱਲ ਦਾ ਸਬੂਤ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਨਤਾ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹਨ ਔਰ ਜਨਤਾ ਨੇ ਅੱਜ ਉਹਨਾਂ ਦੇ ਕੰਮਾਂ ਨੂੰ ਮੋਹਰ ਲਗਾਈ ਹੈ, ਬਹੁਤ ਭਾਰੀ ਬਹੁਮਤ ਨਾਲ ਜਿਤਾਇਆ ਹੈ। ਸੋ ਇਹ ਇਸ ਗੱਲ ਦਾ ਸਬੂਤ ਹੈ ਕਿ ਜੋ ਆਪੋਜੀਸ਼ਨ ਗੱਲਾਂ ਕਰਦੀ ਸੀ, ਅੱਜ ਸਾਰਿਆਂ ਦਾ ਮੂੰਹ ਬੰਦ ਹੋ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਆਮ ਆਦਮੀ ਪਾਰਟੀ ਦਾ ਹੀ ਜੋ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਪੰਚਾਇਤਾਂ ਹਨ, ਉਹਨਾਂ ਦੀ ਜਿੱਤ ਹੋਏਗੀ।
ਜੀ, ਇੱਕ ਚੀਜ਼ ਸਭ ਤੋਂ ਵੱਡੀ ਚੋਣਾਂ ਦੇ ਵਿੱਚ ਰਹੀ ਕਿ ਸੱਟੇ ਨੂੰ ਲੈ ਕੇ ਤੁਹਾਡੇ ਵਾਲਾ ਖੇਤਰ ਪੂਰੇ ਪੰਜਾਬ 'ਚ ਐਂ ਜਾਣਿਆ ਜਾਣ ਲੱਗਿਆ ਕਿ ਆਖਰਕਾਰ ਸ਼ਾਇਦ ਉਰੋਂ ਹੀ ਚੱਲਦਾ ਇਹ ਚੀਜ਼ ਤੇ
ਸਾਡੇ ਇਲਾਕੇ 'ਚ ਕੋਈ ਵੀ ਅਗਰ ਕੋਈ ਬੁਰਾਈ ਹੈਗੀ ਹੈ, ਕੋਈ ਵੀ ਮਾੜੀ ਗੱਲ ਹੈਗੀ ਹੈ, ਸਭ ਦਾ ਇਲਾਜ ਕੀਤਾ ਜਾਵੇਗਾ ਔਰ ਸਰਕਾਰ ਕਿਸੇ ਤਰ੍ਹਾਂ ਦਾ ਵੀ ਮਾੜੇ ਕੰਮਾਂ ਨੂੰ ਬਰਦਾਸ਼ਤ ਨਹੀਂ ਕਰੇਗੀ, ਚਾਹੇ ਕੋਈ ਨਸ਼ਾ ਹੈ, ਚਾਹੇ ਕੋਈ ਕ੍ਰਾਈਮ ਹੈ, ਉਹਦੇ ਉੱਪਰ ਠੱਲ ਪਾਈ ਜਾਏਗੀ। ਧੰਨਵਾਦ।
ਹੁਣ ਵੇਖਣਾ ਹੋਵੇਗਾ Mohinder Bhagat ਵੱਲੋਂ ਜਲੰਧਰ ਵੈਸਟ ਦੇ ਲੋਕਾਂ ਦੇ ਲਈ ਕੀ ਕੰਮ ਕੀਤੇ ਜਾਂਦੇ ਨੇ ਜਾਂ ਕੋਈ ਵੱਡਾ ਮੁੱਦਾ ਕੀ ਚੁੱਕਿਆ ਜਾਂਦਾ, ਹੁਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।